ਸੂਬਾ ਇਸ ਵੇਲੇ ਬਿਜਲੀ ਸੰਕਟ ਦੇ ਨਾਲ ਜੂਝ ਰਿਹਾ ਹੈ। ਇਸ ਦੇ ਬਾਵਜੂਦ ਸਰਕਾਰੀ ਵਿਭਾਗਾਂ ਦੇ ਵਿੱਚ ਬਿਜਲੀ ਦੇ ਵਰਤੋਂ ਦੇ ਵਿੱਚ ਲਾਪਰਵਾਹੀ ਜਾਰੀ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਬਿਜਲੀ ਦੀ ਵਰਤੋਂ ਹਿਸਾਬ ਸਿਰ ਕਰਨ, ਪਰ ਸਰਕਾਰੀ ਦਫ਼ਤਰਾਂ ਦਾ ਇਸ ਵੱਲ ਧਿਆਨ ਨਹੀਂ ਲੱਗ ਰਿਹਾ। ਇਹ ਤਸਵੀਰਾਂ ਮੂੰਹੋਂ ਬੋਲਦੀਆਂ ਸਾਹਮਣੇ ਆਈਆਂ ਨੇ। ਜਦੋਂ ਪੱਤਰਕਾਰਾਂ ਦੀ ਟੀਮ ਸਰਹੰਦ ਫਾਇਰ ਦਫ਼ਤਰ ਗਏ ਤਾਂ ਫਾਇਰ ਅਫਸਰ ਹਰਪ੍ਰੀਤ ਸਿੰਘ ਦਫ਼ਤਰ ਵਿੱਚ ਨਹੀਂ ਸਨ। ਉਸ ਦਫ਼ਤਰ ਦੇ ਵਿੱਚ ਪੱਖਾ ਅਤੇ AC ਚੱਲ ਰਿਹਾ ਸੀ। ਜਦੋਂ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹ 25 ਮਿੰਟ ਬਾਅਦ ਪਹੁੰਚੇ। ਦਫ਼ਤਰ ਵਿੱਚ ਬਿਜਲੀ ਦੀ ਦੁਰਵਰਤੋਂ ਬਾਰੇ ਜਦੋਂ ਸਰਹੰਦ ਦੇ ਫਾਇਰ ਅਫਸਰ ਹਰਪ੍ਰੀਤ ਸਿੰਘ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਕਰਦੇ ਹੋਏ ਉਹਨਾਂ ਕਿਹਾ ਕਿ ਭਵਿੱਖ ਵਿੱਚ ਉਹ ਇਸ ਗੱਲ ਦਾ ਧਿਆਨ ਰੱਖਣਗੇ। ਇੱਕ ਵਾਰ ਤੁਸੀਂ ਵੀ ਸੁਣੋ ਕਿ ਉਹਨਾਂ ਨੇ ਆਖਰ ਕੀ ਕਿਹਾ। ਖੰਨਾ ਤੋਂ ਵਿਪਨ ਵੀਜ਼ਾ, jagbani ਟੀਵੀ।
ਅੱਜ ਤੁਹਾਡੇ ਦਫ਼ਤਰ ਦੇ ਵਿੱਚ ਵਿਜ਼ਿਟ ਕੀਤਾ ਸੀ, ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਪੱਖੇ ਔਰ AC ਚੱਲ ਰਹੇ ਸੀਗੇ।
ਵੀਰ ਜੀ, ਪੱਖੇ ਤੇ AC ਦੀ ਚੱਲਣ ਲਈ ਐਮਰਜੈਂਸੀ ਹੋਣ ਕਰਕੇ ਮੁੰਡੇ ਫਾਇਰ ਕਾਲ ਤੇ ਚਲੇ ਗਏ, ਜਿਹਦੇ ਕਰਕੇ AC ਬੰਦ ਕਰਨਾ ਭੁੱਲ ਗਏ। ਉਹਦੇ ਲਈ ਅਸੀਂ ਸੋਰੀ ਫੀਲ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਅੱਗੋਂ ਇਹ ਚੀਜ਼ ਨਹੀਂ ਕਦੀ ਹੋਵੇਗੀ।
ਅੱਜ ਤੁਹਾਡੇ ਦਫ਼ਤਰ ਦੇ ਵਿੱਚ ਵਿਜ਼ਿਟ ਕੀਤਾ ਸੀ, ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਪੱਖੇ ਔਰ AC ਚੱਲ ਰਹੇ ਸੀਗੇ।
ਵੀਰ ਜੀ, ਪੱਖੇ ਤੇ AC ਦੀ ਚੱਲਣ ਲਈ ਐਮਰਜੈਂਸੀ ਹੋਣ ਕਰਕੇ ਮੁੰਡੇ ਫਾਇਰ ਕਾਲ ਤੇ ਚਲੇ ਗਏ, ਜਿਹਦੇ ਕਰਕੇ AC ਬੰਦ ਕਰਨਾ ਭੁੱਲ ਗਏ। ਉਹਦੇ ਲਈ ਅਸੀਂ ਸੋਰੀ ਫੀਲ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਅੱਗੋਂ ਇਹ ਚੀਜ਼ ਨਹੀਂ ਕਦੀ ਹੋਵੇਗੀ।